ਆਪਾਂ ਸਾਰਿਆਂ ਨੇ ਬਲੌਗਰ ਬਣ ਜਾਣਾ ਇੱਕ ਦਿਨ।
ਆਪਾਂ ਚੱਲੇ ਆ ਖਾਦ ਪਾਉਣ ਵੀਰ ਜੀ।
ਲਾਈਕ ਕਰੋ। ਆਪਾਂ ਚੱਲੇ ਆ ਜੀ ਪੈਲੀਆਂ 'ਚ ਮੋਟਰ ਪਾਉਣ। ਆਪਣੀ ਮੋਟਰ ਮੱਚ ਗਈ ਸੀ ਤੇ ਆ ਨਿੱਕੇ ਭਰਾ ਚੱਲੇ ਖਾਦ ਪਾਉਣ, ਇਹਨਾਂ ਨੇ ਲਾਗੇ ਰੇਹ ਪਾਉਣੀ ਆ। ਆਪਾਂ ਰਹਿੰਦੇ MP ਚ, ਆ ਆਪਣਾ ਇਲਾਕਾ ਡਬਰਾ। ਇਹ ਕਣਕਾਂ ਬੀਜੀਆਂ ਜੇ।
ਭਾਊ ਭਈਆ ਪਾਣੀ ਲਾਉਣ ਡਿਆ।
ਇਹ ਭਈਆ ਇੱਕ ਪਾਣੀ ਲਈ ਜਾਂਦਾ ਆਪਦੀ ਕਣਕ ਨੂੰ। ਇਹ ਵੇਖੋ
ਜੇ ਤਾਂ ਪੱਲੀ ਚੁੱਕ ਲਈ,
ਪਿੱਛੇ ਕੁਛ ਡਿੱਗ ਗਿਆ, ਪਤਾ ਨਹੀਂ ਕੀ ਡਿੱਗ ਗਿਆ ਵਾ।
ਪੱਲੀ ਡੱਗੀ ਆ।
ਪਿੱਛੇ ਪੱਲੀ ਡਿੱਗੀ ਆ। ਆਪਾਂ ਪਾਉਣੀ ਆ ਮੋਟਰ ਤੇ ਨਿੱਕਿਆਂ ਨੇ ਪਾਉਣੀ ਆ ਰੇਹ। ਇਹ ਰੇਹ ਖਿਲਾਰਨਗੇ ਤੇ ਆਪਾਂ ਉਹਨਾਂ ਚਿਰ ਮੋਟਰ ਪਾਵਾਂਗੇ। ਚਲੋ ਜੀ, ਇੱਥੇ ਮੁੱਕ ਜਾਂਦਾ ਰਾਹ, ਇੱਥੋਂ ਲੱਗ ਜਾਂਦੀ ਆਪਣੀ ਪੈਲੀ। ਇਹ ਸੁੱਟ ਕੇ ਮੰਨੂ ਅੱਜ। ਇੱਕ ਇੱਕ ਯੂਟਿਊਬਰ ਉਹ ਵਾ, ਉਹ ਵੀ ਵੀਰ ਯੂਟਿਊਬਰ ਆ ਬਹੁਤ ਵੱਡਾ ਵਾਲਾ। ਮੈਂ ਵੀ ਬਹੁਤ ਵੱਡਾ ਯੂਟਿਊਬਰ ਆ, ਉਹ ਮੇਰਾ ਵੀਰ ਉਹ ਵੀ ਯੂਟਿਊਬਰ ਆ। ਉਹਦਾ ਵੀ ਚੈਨਲ ਮੈਂਸ਼ਨ ਕਰ ਦੂੰਗਾ, ਸਬਸਕ੍ਰਾਈਬ ਕਰ ਲੈਣਾ, ਲਾਈਕ ਕਰ ਲੈਣਾ। ਆ ਲਾਈਨ ਸੁੱਟ ਦੇਣ ਲੱਗਾ ਇੱਧਰ, ਹੈਵੀ ਲੈਣ ਆ ਇੱਥੇ, ਤਾਰਾਂ ਭਾਵੇਂ ਨਾ ਹੀ ਦਿਖਦੀਆਂ ਹੁਣ ਉੱਤੇ, ਹੈਗੀ ਹੈਵੀ ਆ। ਚੱਲ ਡੱਕ ਲਾ ਇੱਥੇ ਹੀ ਹੁਣ।
ਓਏ ਬਸ ਬਸ।
ਆ ਕੁੱਤਾ ਵਾ ਚਾਰ ਪੈਰਾਂ ਵਾਲਾ।
ਆ ਕੁੱਤੇ ਨੇ ਨਾ ਗਿਆ ਗਾਇ ਮੁੰਡਿਆ ਭਰਾ ਜਾ ਭਰਾ, ਗੱਲ ਹੀ ਕੋਈ ਨਹੀਂ ਭਰਾ ਜਾ।
ਨਾ ਉਹ ਨਾ ਕਰਾ।
ਓਏ ਫੜ ਤਾਂ ਸਹੀ ਕਰਾ ਦਿੰਨੇ ਉਹ ਵੀ।
ਆ ਮੈਨ ਮਕੈਨਿਕ ਹੈ ਮੋਟਰ ਪਾਉਣ ਵਾਲਾ ਜਿਹੜਾ ਆਉਂਦਾ ਨਾ, ਇਹ ਇਹ ਹੈਵੀ ਮਿਸਤਰੀ ਆ।
ਨਹੀਂ ਬਲੌਗ ਅੰਦਰ ਹੀ ਚੱਲੇ।
ਜਾਵੇ ਮੋਢੇ ਮੋਟਰ ਖਾਤਾ।
ਆ ਵੱਡਾ ਮਿਸਤਰੀ ਸਾਡਾ।
ਦੋ ਸਾਂ ਦੋ ਕਰੀ ਜਾਂਦਾ।
ਪਾਰਟੀ ਆਵੇ ਕਿਤੇ ਕਿਤੇ।
ਆ ਇੱਥੇ।
ਆ
ਹਾਂਜੀ, ਤੇ ਅਸੀਂ ਪਾਉਣ ਆ ਗਏ ਆ ਖਾਦ।
ਹੈ
MP ਦੀ ਆਰਗੈਨਿਕ ਕਣਕ ਵੀਹ ਦੀ ਕਿੰਨੀ ਪਾਉਂਦੇ ਜੇ?
ਆਹ ਬੰਦੇ ਆ ਗਏ ਮੋਟਰ ਪਾਉਣ ਆ ਗਏ ਆ।
ਪੰਜਾਹ ਕੁਇੰਟਲ ਕੇ ਬਸ।
ਨਹੀਂ ਮਜ਼ਾਕ ਤੋਂ ਪਰਾਂ ਹਟ ਕੇ।
ਆ ਮੰਨ ਲਓ ਸੱਠ ਪੈਂਸਠ ਕਿਲੋ।
ਆਹ ਡਾਕਟਰ ਇਹਨੂੰ ਪੁੱਛਣ ਆ।
ਸੱਠ ਪੈਂਹਠ ਕਿਲੋ ਆ ਯੂਰੀਆ ਵੀਹ ਦਾ।
ਹੂੰ ਆਹੋ।
ਆਹ ਕੀ ਚੀਜ਼ ਆ? ਕਿਲੋ ਖਾਦ ਪਾਈ ਵਾ। ਆਂਦਾ ਹੁਣ ਜਿੱਥੇ ਪੀਲੀ ਦਿਖੀ ਨਾ ਉੱਥੇ ਪਾਉਣੀ ਆ।
ਉਹ ਸੱਪ ਹੈ ਉਹ।
ਉਹ ਉੱਥੇ ਜਾਣਾ ਆਪਾਂ, ਉਹ ਸਿਰੀ ਜਾਂਦੇ ਆ ਮੋਟਰ ਚੱਕ ਕੇ ਉੱਥੇ ਜਾਣਾ ਆਪਾਂ ਵੀ।
ਤੂੰ ਤੇ ਘੱਟ ਪੰਜ ਪਾਓ, ਪੰਜ ਪੰਜ
ਓਏ ਆ ਜਾਓ, ਉੱਥੇ ਮਿਲਦੇ ਆ ਬੋਰ ਤੇ। ਓਏ ਉੱਥੇ ਬੋਰ ਤੇ ਆ ਜਾਓ, ਬੋਰ ਤੇ ਮਿਲਦੇ ਆ।
ਹੁਣ ਤੂੰ ਮਸਾਲਾ ਲਾਉਣ ਦੇ ਪਿਆ ਤਾਇਆ ਨੂੰ।
ਓਏ ਉੱਥੇ ਮਿਲਦੇ ਆ।
ਉਹਦੇ ਨੂੰ
ਇੱਕ ਹੋਰ ਬਚਾ ਲਿਓ ਵਿੱਚੋਂ।
ਨੇਤਾਜੀ ਆ ਜਾਓ, ਆ ਜਾਓ।
ਕਿੰਨੀਆਂ ਕਹਿੰਦੇ ਆ ਬਾਈ?
ਪੰਜ ਗੱਟੇ ਆਖਣ ਦੇ।
ਮੋੜ ਕੇ ਹੀ ਲੈ ਜਾਓ ਫਿਰ, ਰਹਿਣ ਦੋ, ਮੋੜ ਕੇ ਘਰੇ ਹੀ ਲੈ ਜਾਓ।
ਹੈ ਉਹ ਵੱਡੇ ਵੀਰ ਨੂੰ, ਉਹ ਵੀਰ ਆਉਣ ਡਿਆ, ਉਹਨੂੰ ਪੁੱਛਦੇ ਆ ਨਾ।
ਉਹਦੀ ਸਲਾਹ ਜ਼ਰੂਰ ਲੈ ਲਿਓ। ਖੇਤ
ਬਲੌਗ ਨੇ ਤੇ ਵਾਜੇ ਵੱਜੇ ਆ ਤੇ ਕਿਉਂ ਮੈਨੂੰ ਆਖਣਾ ਲੇਨ ਚੁੱਕ ਕੇ ਐ ਨੂੰ ਕਰਦੇ।
ਮੈਨੂੰ ਨਹੀਂ ਦਿਖਣ ਦੀ, ਮੈਨੂੰ ਵੀ ਦਿਖਣ ਦੀ ਆ। ਮੈਂ ਕਿਹਾ ਵੀਰਾਂ ਦੀ ਕਣਕ ਭਰਦਾ ਆ, ਵੀਰ ਇੰਨੀ ਮਿਹਨਤ ਕਰਨ ਦੇ ਲੱਗ ਗਏ, ਉਹਨਾਂ ਦੀ ਕਣਕ ਭਰਦੀ ਇਹਨਾਂ ਦੀ, ਲਾਂਭਾ ਆਊਗਾ ਫਿਰ।
ਅੱਗੇ ਭੂਆ ਦੇ ਮੁੰਡੇ ਦੇ ਭੱਜੀ ਆ।
ਆਵੇ ਆ ਇਹਨਾਂ ਦੀ ਕਣਕ ਭਰ ਦੇਣੀ ਅੱਜ।
ਕਹਿੰਦੇ ਬੜੇ ਗੰਡੇ ਆ ਗਏ।
ਉਹ ਇੱਕ ਮਿਹਨਤੀ ਮੁੰਡਾ ਕੰਮ ਵਾਲਾ, ਆਹ ਕੰਮ ਵਾਲਾ ਮੁੰਡਾ, ਆਹ ਵੇਖੋ ਵੀਹ ਕਿਲੋ ਦਾ ਤੋੜਾ ਚੁੱਕ ਕੇ ਲਿਆਉਂਦਾ ਤੇ ਮੂੰਹ ਐ ਬੰਨਿਆ ਜਿੱਦਾਂ ਪਤਾ ਨੀ ਰੰਗ ਕਾਲਾ ਹੋ ਜਾਂਦਾ ਵਾ, ਤੇ ਰੰਗ ਇੰਨਾ ਕੁ ਚਿੱਟਾ ਵਾ ਹੱਦੋਂ ਜ਼ਿਆਦਾ।
ਤੋਪ ਵਾਂਗੂ ਸਿੱਧੀ ਕੀਤੀ ਆ।
ਮੋਟਰ ਆਪੇ ਨਾ ਪੈ ਜੇ ਬਲੌਗ ਪੈਂਦਿਆਂ ਪੈਂਦਿਆਂ।
ਮੋਟਰ ਵੀ ਪੈ ਜੂ, ਵਲੌਗ ਵੀ ਪੈ ਜੂ, ਦੋਵੇਂ ਚੀਜ਼ਾਂ ਹੋ ਜਾਣਗੀਆਂ।
ਇਹ ਸਿੱਧੇ ਸਿੱਧੇ
ਕਸਰਤ ਤੁਸੀਂ ਛਾੜ
ਜਾਂ ਭੋਲੇ ਨਾਲ ਭੋਲੇ ਵੀ ਚੱਲ ਰਿਹਾ ਉਹਦੇ ਇਹਨੂੰ।
ਮੈਸੇਜ ਆ ਰਿਹਾ। ਪੁੱਛਿਆ ਸੀ ਇਹਨੂੰ ਵੀ ਪਰ ਚੱਲਣ ਦੀ ਉੱਥੇ ਮਿਲਿਆ ਸੀ ਕੋਈ
ਮੈਂ ਉਸ ਮੋਟਰ ਚੱਲਦੀ ਵੇਖ ਕੇ ਆਇਆ।
ਮੂੰਹ ਗਾੜੀ
ਤੂੰ ਗਾੜੀ ਆ ਉਹਲੇ ਤੇ ਉਤਰੇ ਚ।
ਉਤਲੇ ਚ ਹਾਂ ਫੋਨ ਲਾ ਲੈਣਾ ਕੱਲ ਦਿਨੇ ਚਲਾ ਆਉਣੇ ਫਿਰ ਦੋਵੇਂ ਹੀ।
ਲੈ ਲੱਗਿਆ ਬੰਦੇ ਦਾ।
ਚੱਲ ਰੁਕ ਜੀ, ਲੈ ਬੰਦੇ ਨੂੰ ਸੋਚ
ਇਧਰ ਨੂੰ ਇਧਰ ਨੂੰ ਪੈਰ।
ਵੇਖ, ਤੈਨੂੰ ਮੈਂ ਆਖਿਆ ਸੀ ਨਾ ਰੁਕ ਜੀ,
ਕੀ ਹੋਇਆ ਹੁਣ?
ਹੱਥ ਵਿੱਚ ਹੀ ਮੇਰਾ ਬੋਰ ਚ
ਤੇ ਤੂੰ ਬੋਰ ਨੂੰ ਕੀ ਕੱਢਣਾ ਵਾ?
ਕੇਵਲ
ਪਾਪੇ ਵੱਲ ਨੂੰ ਬਣਾ, ਪਾਪੇ ਪਾਪੇ ਦੇ ਮੂੰਹ ਵੱਲ ਨੂੰ ਕਰ।
ਅਗਾ ਮੈਂ ਨਾ ਤੇਰਾ ਬਲੌਗ ਬਣਵਾ ਦੇਣਾ ਹੀ।
ਮੈਂ ਕਹਿੰਦਾ ਕੀ ਸੂਰ ਕਹਿੰਦਾ ਉਹ ਪਿਛਾਂ ਖਲੋਤਾ।
ਤੇ ਜੇ ਮੁੰਡੇ ਨੂੰ ਮੈਂ ਕੁਝ ਸਿਖਾਉਂਦਾ ਜਿੰਨ ਤੇਰੇ ਵੀਹ ਹਜ਼ਾਰ ਵਾਲੇ ਸਕੂਲ ਤੋਂ ਵੱਧ ਚੀਜ਼ ਸਿਖਾਉਣਾ ਉਹਨੂੰ ਮੈਂ, ਠੀਕ ਹੈ ਨਾ?
ਉਹ ਉਹਦੇ ਨਾਲ ਹੀ ਗਿਆ ਸੀ ਬਲੌਗ ਬਣਾਉਣੇ।
ਆਹੋ, ਤੁਸੀਂ ਜਿਹੜੀ ਭਰਨ ਦੇ ਵੀਹ ਹਜ਼ਾਰ ਮਹੀਨੇ ਦੀ, ਉਸ ਤੋਂ ਵੱਧ ਹੀ ਸਿੱਖਣ ਦਿਆ ਮੁੰਡਾ,
ਕੇਵਲ ਸਿੱਧੀ ਗੱਲ ਕਰਦੇ ਤੇਰੀ
ਸਾਲ ਦੀ ਵੀ ਆ।
ਹਨਾ? ਕਿ ਪਾਪੇ ਨੂੰ ਕਰ, ਮੇਰੇ ਵੱਲ ਨੂੰ ਨਾ ਕਰ, ਪਾਪੇ ਵੱਲ ਨੂੰ ਕਰ,
ਤੇਰੀ ਕੇਵਲ ਦਾ
ਕਿਆ
ਪਾਪੇ ਨੂੰ ਕਰ।
ਇਹ ਹੁਣ ਬਾਹਰ ਚ ਰਹਿੰਦੀ ਤੇ ਕਿਉਂ ਚਲ ਗਈ ਵਿੱਚ।
शाबाश शाबाश। इतने भी टेंशन मत लेके चलो दिमाग पे वैसे ही। फिर तो चल गई मशीनें। अब इतने की वो का नाम फोरमैन ने, ने पैसा डालने मशीन का ही नहीं होने काम काम आप आप उतरो अपन तो मशीन का देना, अपन ने मशीन चलाने का देना, अपन मशीन उठा लें, बात खत्म। अब आप बैंक की टेंशन बिन की, अपन ने तो पैसा दे रहे बिना। अभी जैसे ही वो अपने आप कराते रहे।
ਹਾਂ ਖਾਲੀ ਕਰ ਸੁਣਿਆ।
ਇਧਰ ਕਿਉਂ ਫੜ।
हम्म अरे यार मेरी बात सुनो, अब वो तो बैंक वाले हैं, एक बार भी बुला सकते हैं, दस बार भी बुला सकते हैं। अब राणा तीन दिन आजाद कर रहा लगातार। हम्म हम्म
मोबाइल तो मैं उठा लेता हूँ।
ਦੀਪੂ ਤੇ ਉਹ ਹੁਣ ਇੱਥੋਂ ਮੁੜ ਕੇ ਗਿਆ
ਇੱਕ ਪੱਤੀ ਨਹੀਂ ਹੈਗੀ।
ਤੁਹਾਡੇ ਲਾਗੋਂ ਹੀ।
ਤੇ ਆਪਣੇ ਸਟਾਰਟਰ ਨੂੰ ਕੀ ਹੋਇਆ?
ਆਪਣੀ ਮੋਟਰ ਪੈ ਗਈ ਆ। ਉਧਰ ਵੀਰੀਆਂ ਵੀਰਾਂ ਨੇ ਰੇਹ ਖਿਲਾਰਤੀ ਆ। ਆਹ ਦੋ ਵੀਰ ਉਧਰ ਦੂਜੀ ਮੋਟਰ ਚਲਾਉਣ ਦੀ ਤਿਆਰੀ ਚੱਲਣ ਦੀ ਆ ਇੱਧਰ ਨੂੰ। ਆਹ ਸੀਰੀ ਆਪਣਾ ਪੈਪ ਫੜ ਕੇ ਖਲੋਤਾ ਵਾ ਇੱਕ ਜਣਾ, ਉਹ ਉਧਰ ਉਹ ਅੱਗੇ ਕਣਕਾਂ ਨੂੰ ਪਾਣੀ ਲਾਉਣ ਦੀ ਤਿਆਰੀ ਚੱਲਣ ਦੀ ਆ। ਆ ਮਿਹਨਤ ਕਸ਼ ਮੁੰਡੇ ਬਹੁਤ ਜ਼ਿਆਦਾ ਮਿਹਨਤ ਕਰਦੇ ਹੋਏ, ਖੇਤੀ ਦੇ ਨਾਲ ਨਾਲ ਆਪਣੇ ਰੰਗ ਦਾ ਵੀ ਧਿਆਨ ਰੱਖਦੇ ਹੋ ਕਿ ਰੰਗ ਨਾ ਕਾਲਾ ਪੈ ਜੇ। ਉਹ ਵੀਰ ਹੱਥ ਲਾਈ ਓਏ। ਹਾਂ, ਹੱਥ ਚੁੱਕਦੇ ਵੀਰਾਂ ਨੇ।
ਚੱਲ ਇਧਰ ਨੂੰ ਪਾ ਦੇ, ਮੈਂ ਉਧਰ ਪਾ ਕੇ ਆਉਂਗਾ।
ਭਾਜੀ ਚੋਬਰ ਹੋ ਗਏ ਨੇ ਵਿਹਲੇ, ਇੱਧਰ ਵੀ ਉੱਧਰ ਵੀ। ਬਸ ਆਹ ਮੋਟਰਾਂ ਮੋਟਰਾਂ ਚਲਾ ਕੇ ਤੇ ਚੱਲੇ ਆ ਘਰ ਨੂੰ। ਉਹ ਉੱਥੇ ਆਪਣਾ ਘਰ ਹੈ, ਉਹ ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ।
ਇਲਾਕਾ ਹੈਗਾ MP ਡਬਰਾ। ਪਿੰਡ ਕਿਹੜਾ ਵੀਰ ਜੀ?
ਪਿੰਡ ਸੈਂਕੜਾ ਸੈਂਕੜਾ
ਪਿੰਡ ਸੇਕਰਾ ਜਾਗੀਰ। ਇਹ ਜਗੀਰ ਆ ਪਿੰਡ ਸੈਂਕਰਾ।
ਪਿਛੋਕੜ ਚੋਲੇ ਦੇ।
ਕਿਆ ਸ਼ਾਨਦਾਰ ਵਿਊ। ਬਸ ਵਿਹਲੇ ਹੋ ਗਏ ਆ। ਆਹ ਰਹਿ ਗਈ ਇੱਕ ਖੱਤੀ ਜੀ, ਇਹ ਵਾਲੀ। ਉਸ ਤੋਂ ਬਾਅਦ ਚੱਲ ਜਾਣਾ ਘਰੇ।
ਆ ਕੇ ਆ ਘਰ ਆਇਆ ਕੋਈ।
ਕੌਣ ਆਇਆ ਘਰੇ? ਆ ਜੋ ਵੀਰ ਜੀ ਜਿਹਨੇ ਮੂੰਹ ਬੰਨਿਆ ਸੀ, ਦਿਖਾਈ ਭਰਾ ਮੂੰਹ ਇਹਨੂੰ। ਆ ਵੇਖੋ ਹੁਸਨ। ਆਏ ਆਏ
ਚਾਚੂ ਨੇ ਤਾਂ ਟੈਂਕਰ ਦੇ ਬੰਪਰ ਤੇ ਬਹਿ ਕੇ ਜਾਣਾ ਹੋਣਾ।
ਆ ਗਏ ਘਰੇ, ਨਹਾ ਧੋ ਕੇ ਵਿਹਲੇ ਹੋ ਗਏ ਅਸੀਂ। ਤੇ ਆ ਆਪਣੇ ਘਰੇ ਡੀਲ ਚੱਲਣ ਦੀ ਕੰਬਾਈਨਾਂ ਦੀ।
ਕੱਪੜੇ ਕੱਪੜੇ ਵਾਲੀ ਗੱਲ ਕੱਪੜੇ।
ਦੇਖੋ,
ਬਾਬਾ ਜੀ, ਇਧਰ ਕੱਖ ਨਹੀਂ ਆਉਂਦਾ ਜੀ।
तैं वहाँ कर रहे हैं तो उसे मत बताइए कि मैं ये राणा की पार्टनर ये बैठो है, ये नहीं करते वो मैं अकेले बहुत मैं ये जरा पैसा तो मैं ढेर लगा दूंगा भाई यही फोन पे।
ਇਹ ਵੇਖਣੇ ਹੁਣ ਸਵੇਰੇ ਵਪਾਰੀ ਆਉਂਦੇ ਕਿ ਨਹੀਂ, ਇਹ ਰਾਤ ਵਾਲੇ ਹੀ ਆ। ਇਹ ਰਾਤ ਦੇ ਵੱਜੇ ਅੱਠ।
कोई नहीं भैया, बेइज्जती हो रही है, अब चलना है।
वो नेट पे डाले हो।
तै तो क्वार्टर पिए, मैं ना भांग खाई है ना भुक्की खाई है।
ਕਾਹਦੀ ਗੱਲ ਚੱਲਣ ਦੀ?
नहीं, अबे तै मान ले दारू पिए।
ਕਰਤਾਰ ਦੀ? ਕਰਤਾਰ ਦੀ। ਆਪਣੇ ਕੋਲ ਦੋ ਮਲਕੀਤਾਂ ਵਾ
ठीक है,
ਤੇ ਅਗਲੇ ਸਾਲ ਵਿਸ਼ਾਲ।
ਤੇ ਇੱਕ ਕਰਤਾਰ ਦੀ ਡੀਲ ਚੱਲਣ ਦੀ ਆ।
चल मान ले पी है, एक घंटा पहले पी, दो घंटा पहले तो पी।
ਹੁਣ ਵੇਹਨੇ ਆ ਇਹ ਰਾਤ ਦੇ ਵਪਾਰੀ ਕੱਲ ਆਉਂਦੇ ਕਿ ਨਹੀਂ ਆਉਂਦੇ।
मैं तो कछु नहीं खाऊं, रात में नींद नहीं आई अब जिनकी बातों के चक्कर में।
ਚੰਗਾ ਜੀ, ਸਤਿ ਸ੍ਰੀ ਅਕਾਲ।